Jagbani TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਵੰਤ ਬਰਾੜ। ਦੋਸਤੋ, ਨਵਾਂ ਸਾਲ ਸ਼ੁਰੂ ਹੋ ਚੁੱਕਿਆ ਹੈ। ਪੰਜਾਬ ਦੀ ਸਿਆਸਤ ਵੀ ਆਏ ਦਿਨ ਰੰਗ ਬਦਲ ਰਹੀ ਹੈ। ਮਾਲਵੇ ਦੀ ਸਿਆਸਤ ਕੁਝ ਹੋਰ ਕਹਿੰਦੀ ਹੈ, ਮਾਝੇ ਦੀ ਕੁਝ ਹੋਰ ਕਹਿੰਦੀ ਹੈ ਤੇ ਦੁਆਬੇ ਦੀ ਸਿਆਸਤ ਵੱਖਰੇ ਰੰਗ ਦਿਖਾ ਰਹੀ ਹੈ। ਤੇ ਇਹ ਰੰਗ ਕਿੰਨੇ ਕੁ ਬਦਲਣਗੇ, ਇਸ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਨੇ ਜਲੰਧਰ ਕੈਂਟ ਤੋਂ ਵਿਧਾਇਕ ਪ੍ਰਗਟ ਸਿੰਘ ਜੀ। ਪ੍ਰਗਟ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਔਰ ਸਾਰਿਆਂ ਨੂੰ ਨਵੇਂ ਸਾਲ ਦੀ ਮੇਰੇ ਵੱਲੋਂ ਮੁਬਾਰਕਬਾਦ।
ਪ੍ਰਗਟ ਜੀ, ਜਿਵੇਂ ਮੈਂ ਕਿਹਾ ਕਿ ਸਿਆਸਤ ਰੰਗ ਬਦਲ ਰਹੀ ਹੈ, ਦੁਆਬੇ ਦੀ ਸਿਆਸਤ ਕੀ ਕਹਿੰਦੀ ਹੈ?
ਦੇਖੋ, ਦੁਆਬੇ ਦੀ ਸਿਆਸਤ ਅਸਲੀਅਤ ਇਹ ਹੈ ਕਿ ਦੁਆਬੇ ਦੀ ਸਿਆਸਤ ਹੌਲੀ ਹੌਲੀ ਦੇਖਦੀ ਰਹਿੰਦੀ ਆ ਵੀ ਮਾਝੇ 'ਚ ਕੀ ਹੋ ਰਿਹਾ, ਮਾਲਵੇ 'ਚ ਕੀ ਹੋ ਰਿਹਾ, ਕਿਉਂਕਿ ਮਾਲਵਾ ਸਭ ਤੋਂ, ਸੱਚੀ ਗੱਲ ਹੈ, ਤੁਹਾਡਾ ਏਰੀਆ ਸਭ ਤੋਂ ਪਹਿਲਾਂ ਕਹਿ ਲਓ ਰਿਐਕਟ ਕਰਦਾ ਹੈਗਾ, ਇਹ ਸਭ ਤੋਂ ਬਾਅਦ 'ਚ ਰਿਐਕਟ ਕਰਦੇ ਆ। ਬਟ ਜੇ ਇੱਥੇ ਦੀ ਡਿਵੈਲਪਮੈਂਟ ਵਾਲੀ ਗੱਲ ਦੇਖ ਲਈਏ ਸ਼ਹਿਰ ਦੀ ਜਾਂ ਅਦਰਵਾਈਜ਼ ਜਾਂ ਲਾਅ ਐਂਡ ਆਰਡਰ ਦੀ ਗੱਲ ਦੇਖ ਲਈਏ, ਤਾਂ ਮੈਨੂੰ ਲੱਗਦਾ ਵੀ ਅੱਜ ਦੀ ਤਰੀਕ ਦੇ ਵਿੱਚ ਵਰਸਟ ਜਿਹੜਾ ਸ਼ਹਿਰ ਹੈਗਾ ਉਹ ਜਲੰਧਰ ਸ਼ਹਿਰ ਹੀ ਆ।
ਦੂਸਰੇ ਪਾਸੇ ਜੇ ਆਪਾਂ ਜਦੋਂ ਸ਼ਹਿਰਾਂ ਦੀ ਗੱਲ ਕਰਦੇ ਹੈਗੇ, ਜਲੰਧਰ ਮੈਨੂੰ ਵੀ ਕਾਫੀ ਸਾਲ ਹੋ ਗਏ ਰਹਿੰਦਿਆਂ ਨੂੰ ਇੱਥੇ। ਐਜ਼ ਕੰਪੇਅਰ ਮੈਂ ਬਠਿੰਡਾ ਦੀ ਗੱਲ ਕਰਾਂ ਤਾਂ ਡਿਵੈਲਪਮੈਂਟ ਉੱਥੇ ਦਿਖਦੀ ਹੈਗੀ ਆ, ਪਰ ਜਲੰਧਰ, ਅੰਮ੍ਰਿਤਸਰ, ਲੁਧਿਆਣਾ ਇਹ ਪੁਰਾਣੇ ਸ਼ਹਿਰ ਹੈਗੇ, ਪਰ ਉਸ ਤਰ੍ਹਾਂ ਨਹੀਂ ਦਿਖਾਈ ਦਿੰਦਾ। ਕੀ ਤੁਹਾਡੇ ਬਾਰੇ ਵੀ ਕੋਈ ਕਮੀ ਰਹੀ ਹੈਗੀ ਆ ਜਾਂ ਫਿਰ ਇਹ ਸਭ ਕੁਝ ਤੁਸੀਂ ਜਿਹੜੀ ਹੁਣ ਮੌਜੂਦਾ ਸਰਕਾਰ ਹੈਗੀ ਆ ਉਸ ਦੇ ਸਿਰ ਹੀ ਜ਼ਿੰਮੇਵਾਰੀ ਪਾਉਂਗੇ?
ਨਹੀਂ, ਦੇਖੋ, ਜਿਹੜਾ ਤਾਂ ਸਫਾਈ ਵਾਲਾ ਇਸ਼ੂ ਹੈਗਾ, ਉਹ ਤਾਂ ਬੇਸਿਕਲੀ ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਵੀ ਪੁਰਾਣਾ ਇਸ਼ੂ ਹੈਗਾ, ਕਿਉਂਕਿ ਜਿਹੜਾ ਸਾਡੇ ਵਰਿਆਣਾ ਡੰਪ ਹੈਗਾ, ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਉਹਦੇ ਤੇ ਕੋਸ਼ਿਸ਼ ਕੀਤੀ, ਪਰ ਕੋਈ ਬਹੁਤ ਜ਼ਿਆਦਾ ਇਫੈਕਟਿਵ ਉਹਦੇ ਤੇ ਕੁਝ ਹੋਇਆ ਨਹੀਂ। ਪਰ ਹੁਣ ਤਾਂ ਸਾਰਿਆਂ ਦਾ ਹੀ ਸਿਰਾ ਲੱਗ ਗਿਆ, ਕਿਉਂਕਿ ਪਿਛਲੇ 4 ਸਾਲਾਂ ਦੇ ਵਿੱਚ ਮੈਨੂੰ ਲੱਗਦਾ ਅੱਜ ਦੀ ਤਰੀਕ ਦੇ ਵਿੱਚ ਸ਼ਾਇਦ ਹੀ ਕੋਈ ਇਹੋ ਜਿਹੀ ਸੜਕ ਹੋਵੇ ਵੀ ਜਿਹੜੀ ਚੱਲਣ ਲਾਇਕ ਹੋਵੇ। ਤੇ ਮੈਨੂੰ ਲੱਗਦਾ ਬਿਲਕੁਲ ਕਿਓਸ ਕ੍ਰੀਏਟ ਕੀਤਾ, ਚਾਹੇ ਉਹ ਮੈਨਬਰੋ ਚੌਂਕ ਹੋਵੇ, ਚਾਹੇ ਉਹ ਨਕੋਦਰ ਰੋਡ ਹੋਵੇ, ਚਾਹੇ ਨਕੋਦਰ ਚੌਂਕ ਤੋਂ ਈਵਨ ਕਿ ਕਪੂਰਥਲਾ ਜਿਹੜੀ ਚੌਂਕ ਹੈਗੀ ਆ ਉਧਰ ਨੂੰ ਹੋਵੇ। ਔਰ ਇਲੀਗਲ ਕੋਲੋਨਾਈਜੇਸ਼ਨ ਆ, ਜਿਹੜੇ ਇਹਨਾਂ ਦੇ ਹਲਕਾ ਇੰਚਾਰਜ ਆ ਸੋ ਕਾਲਡ, ਮੇਰੇ ਹਲਕੇ ਦੇ ਵਿੱਚ ਵੀ ਮਤਲਬ ਇੰਨੀ ਇਲੀਗਲ ਕੰਸਟਰਕਸ਼ਨ ਹੋਈ ਆ, ਔਰ ਇਹਦੇ ਬਾਵਜੂਦ ਕਿ ਮੈਂ ਕਮਿਸ਼ਨਰ ਨੂੰ ਔਰ ਮੇਅਰ ਨੂੰ ਮੇਰਾ ਖਿਆਲ ਆ ਬੜਾ ਫਰੀਕੁਐਂਟਲੀ ਮੈਂ ਕਿਹਾ, ਯਾਰ ਦੇਖੋ ਤਾਂ ਸਹੀ ਤੁਸੀਂ ਕਰ ਕੀ ਰਹੇ ਹੋ। ਮੈਂ ਕਿਹਾ ਤੁਸੀਂ ਇਹ ਕਰ ਕੀ ਰਹੇ ਹੋ, ਮਤਲਬ ਇਲੀਗਲ ਕੋਲੋਨਾਈਜੇਸ਼ਨ ਇੰਨੀ ਹੋ ਰਹੀ ਆ, ਇਲੀਗਲ ਕੰਸਟਰਕਸ਼ਨ ਇੰਨੀ ਹੋ ਰਹੀ ਆ ਵੀ ਜਿਹਦਾ ਹੱਦ ਹੀ ਹਿਸਾਬ ਕੋਈ ਨਹੀਂ। ਸਾਡੇ ਉੱਥੇ ਉਹ ਮੈਡਮ ਹੈਗੀ ਆ ਸਾਡੇ ਜਿਹੜੀ ਹਲਕਾ ਇੰਚਾਰਜ ਆ, ਮਤਲਬ ਮੈਨੂੰ ਲੱਗਦਾ ਮਾਈਨਿੰਗ ਤੋਂ ਲੈ ਕੇ ਕਿਹੜਾ ਕੰਮ ਆ ਉੱਥੇ ਨਹੀਂ ਹੁੰਦਾ। ਇਹਨਾਂ ਨੂੰ ਐਕਚੁਅਲੀ ਭੁਲੇਖਾ ਪੈ ਗਿਆ ਕਿਸੇ ਚੀਜ਼ ਦਾ। ਵੈਸੇ ਤਾਂ ਇਹਨਾਂ ਦੀ ਸਾਰੀ ਟੋਟਲ ਪਾਰਟੀ ਨੂੰ ਭੁਲੇਖਾ ਪਿਆ ਆ ਵੀ ਪਤਾ ਨਹੀਂ 2022 ਤੋਂ ਪਹਿਲਾਂ ਸ਼ਾਇਦ ਪੰਜਾਬ ਹੀ ਹੈ ਨਹੀਂ ਸੀਗਾ, ਵੀ 2000 ਜਿੱਦਾਂ ਬੀਜੇਪੀ ਨੂੰ ਭੁਲੇਖਾ ਪਿਆ ਨਾ ਵੀ 2014 ਤੋਂ ਪਹਿਲਾਂ ਦੇਸ਼ ਹੀ ਹੈ ਨਹੀਂ ਸੀਗਾ, ਇਹਨਾਂ ਨੂੰ ਇਹ ਭੁਲੇਖਾ ਪਿਆ ਵੀ 2022 ਤੋਂ ਪਹਿਲਾਂ ਸ਼ਾਇਦ ਪੰਜਾਬ ਹੀ ਹੈ ਨਹੀਂ ਸੀਗਾ। ਔਰ ਉਹਦੇ ਵਿੱਚ ਜਲੰਧਰ ਨਹੀਂ ਤਾਂ ਠੀਕ ਠਾਕ ਸਾਫ਼ ਸੁਥਰਾ ਸ਼ਹਿਰ ਹੁੰਦਾ ਸੀਗਾ। ਲੇਕਿਨ ਅੱਜ ਈਵਨ ਕਿ ਮੈਂ ਪਿੱਛੇ ਜੇ ਪੜ੍ਹ ਰਿਹਾ ਸੀ, ਸਪੋਰਟਸ ਹੱਬ ਜਿਹੜੀ ਬਲਟਨ ਪਾਰਕ ਹੈਗੀ ਆ, ਉੱਥੇ 1.75 ਕਰੋੜ ਰੁਪਈਆ ਲਗਭਗ ਸਿਰਫ ਓਪਨਿੰਗ ਤੇ ਲਾਤਾ।
ਦਰਖਤਾਂ ਦੀ ਕਟਾਈ ਕਰ ਦਿੱਤੀ ਤੇ ਹਜੇ ਮੈਨੂੰ ਲੱਗਦਾ ਉੱਥੇ ਕੁਝ ਲੰਬਾ ਚੌੜਾ ਹਜੇ ਹੈ ਨਹੀਂ ਤੇ ਨਾ ਮੈਨੂੰ ਬਹੁਤੀ ਇਹਨਾਂ ਤੋਂ ਸੱਚੀ ਗੱਲ ਆਸ ਹੀ ਆ। ਹਾਂ, ਇਹ ਜ਼ਰੂਰ ਕਰ ਰਹੇ ਹੈਗੇ ਆ ਵੀ ਕਿਤੇ ਫੁੱਲ ਬੂਟੇ ਲਾ ਕੇ ਤਾਂ ਫਿਰ ਉਹਨੂੰ ਨਵਾਂ ਚੌਂਕ ਦਾ ਨਾਂ ਦੇ ਦਿੰਦੇ ਆ, ਜਿੱਦਾਂ ਹੁਣ ਬੀਜੇਪੀ ਕਰ ਰਹੀ ਆ ਨਾ ਦੇਸ਼ ਦੇ ਵਿੱਚ ਵੀ ਕਿਸੇ ਵੀ ਸਕੀਮ ਦਾ ਨਾਂ, ਹੁਣ ਮਨਰੇਗਾ ਸਕੀਮ ਸੀਗੀ, ਅੱਛਾ ਪਿਓਰਲੀ ਕਹਿ ਲਓ ਕਿ ਡਾਕਾ ਹੈਗਾ ਇਹਦੇ ਤੇ ਜਿਹੜੇ ਮਜ਼ਦੂਰਾਂ ਤੇ, 12 ਕਰੋੜ ਮਜ਼ਦੂਰ ਉਹਦੇ ਵਿੱਚ ਇਨਵੋਲਵ ਸੀਗੇ ਔਰ ਉਹਦੇ ਵਿੱਚ ਮੈਨੂੰ ਲੱਗਦਾ ਕਿ 7 ਕਰੋੜ ਤਾਂ ਸ਼ਹਿਰਾਂ ਤੋਂ ਵਾਪਸ ਹੀ ਜਿਹੜੇ ਪਿੰਡਾਂ ਨੂੰ ਚਲੇ ਗਏ ਸੀ ਨਾ ਕੋਵਿਡ ਦੇ ਸਮੇਂ, ਉਹ ਵਾਪਸ ਹੀ ਨਹੀਂ ਆਏ। ਅੱਛਾ, ਉਹਨੂੰ ਹੋਰ ਇੰਪਰੂਵਮੈਂਟ ਕਰਨ ਦੀ ਜ਼ਰੂਰਤ ਸੀ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਸਿਰਫ ਉਹਦੇ ਵਿੱਚ 50 ਦਿਨ ਦਾ ਹੀ ਰੁਜ਼ਗਾਰ ਐਵਰੇਜ ਮਿਲ ਸਕਿਆ।
ਜੀ।
ਲੇਕਿਨ ਇਹਨਾਂ ਨੇ ਤਾਂ ਉਹਦਾ ਸਕੀਮ ਦਾ ਨਾਂ ਹੀ ਉਹ ਵਿਕਸਿਤ ਭਾਰਤ ਕਰਦੇ ਆ ਜੀ ਰਾਮ ਜੀ। ਅੱਛਾ, ਉਹ ਹਰ ਚੀਜ਼ ਨੂੰ ਇੱਦਾਂ ਕਹਿ ਲਓ ਕਿ ਉਹਨੂੰ ਪਿਕਚਰਾਈਜੇਸ਼ਨ ਜਾਂ ਉਹਦੀ ਇਹੋ ਜਿਹੀ ਤਸਵੀਰ ਪੇਸ਼ ਕੀਤੀ ਜਾਂਦੀ ਆ ਵੀ ਪਤਾ ਨਹੀਂ ਹੁਣ ਇਹ ਸਾਰਾ ਕੁਝ ਅਸੀਂ ਬਦਲ ਕੇ ਤੇ ਦੇਸ਼ ਨੂੰ ਇੱਕ ਬਦਲਵਾਂ ਰੂਪ ਜਿਹੜਾ ਦੇ ਦੇਣਾ ਹੈਗਾ ਤੇ ਵਿਕਸਿਤ ਭਾਰਤ 2047 ਦੇ ਵਿੱਚ ਬਣਾ ਦੇਣਾ ਹੈਗਾ। ਮਤਲਬ ਜਿੱਥੋਂ ਮਤਲਬ ਜਿਹੜੀ ਜਿਹੜੀ ਚੀਜ਼ ਵੀ ਕਰਦੇ ਆ, ਕਦੀ ਇਹ ਸ਼ਾਈਨਿੰਗ ਇੰਡੀਆ ਕਰ ਲੈਂਦੇ ਆ, ਕਦੀ ਕੁਛ ਕਰ ਲੈਂਦੇ ਆ, ਕਦੀ ਕੁਛ ਕਰ ਲੈਂਦੇ, ਪਰ ਜਲੰਧਰ ਵਰਗਾ ਸ਼ਹਿਰ ਜਿਹੜਾ ਮੈਨੂੰ ਲੱਗਦਾ ਉਹ ਨਰਕ ਦੇ ਵਾਲਾ ਪਾਸਾ ਹੋਇਆ, ਨਹੀਂ ਤਾਂ ਜਲੰਧਰ ਕੰਪੈਰੀਟਿਵਲੀ ਚੰਗਾ ਸ਼ਹਿਰ ਹੁੰਦਾ ਸੀਗਾ।
ਤੁਸੀਂ ਨਰਕ ਦੀ ਗੱਲ ਕੀਤੀ ਹੈਗੀ ਆ, 66 ਫੁੱਟੀ ਦੀ ਗੱਲ ਕਰ ਲਈ ਜਾਵੇ, ਹਾਲਾਂਕਿ ਫਲੈਟ ਉੱਥੇ ਦੇਖਦੇ ਆ, ਡਿਵੈਲਪਮੈਂਟ ਦੇਖਦੇ ਹੈਗੇ ਆ, ਪਰ ਜਿਹੜੀ ਡਿਵੈਲਪਮੈਂਟ ਨੂੰ ਸੜਕ ਜਾਂਦੀ ਹੈਗੀ ਆ, ਜੋ ਹਾਈਵੇ ਤੱਕ ਜੁੜਦੀ ਹੈਗੀ ਆ, ਉਹਦਾ ਬੁਰਾ ਹਾਲ ਹੈ।
ਨਹੀਂ, ਮੈਂ ਤਾਂ ਉਹ ਤਾਂ ਹੁਣ ਅੱਛਾ ਪਤਾ ਨਹੀਂ ਉਹਨਾਂ ਨੂੰ ਪਰਮਿਸ਼ਨ ਕਿਹਨੇ ਦਿੱਤੀ ਹੈਗੀ ਆ। ਉਹ ਸਾਰੀ ਦੀ ਸਾਰੀ ਮੈਨੂੰ ਲੱਗਦਾ ਉਹ ਜਿਹੜੀ ਕੋਈ ਕੰਪਨੀ ਮੇਰੇ ਖਿਆਲ ਗੈਸ ਦੀ ਕੋਈ ਗੈਸ ਪਾਈਪ ਪਾਉਣ ਵਾਲੀ ਕੰਪਨੀ ਹੈਗੀ, ਉਹਨੇ ਸਾਰੀ ਸੜਕ ਐਨ ਤਹਿਸ ਨਹਿਸ, ਮੇਰੇ ਖਿਆਲ ਉੱਥੋਂ ਦੀ ਲੰਘਿਆ ਨਹੀਂ ਜਾਂਦਾ, ਜਦ ਕਿ ਉੱਥੇ ਇੰਨੀ ਵੱਡੀ ਜ਼ਿਆਦਾ ਟ੍ਰੈਫਿਕ ਹੈਗੀ ਆ। ਅੱਛਾ, ਅਸੀਂ ਪੈਰਲਲ ਇੱਕ ਸੜਕ ਦੀ ਪ੍ਰੋਵੀਜ਼ਨ ਕੀਤੀ ਸੀ, ਲੇਕਿਨ ਇਹ ਉਹਨਾਂ ਨੇ ਐਸ ਸਰਕਾਰ ਨੇ ਆਉਣ ਵਾਲੇ ਸਮੇਂ ਬੰਦ ਕਰ ਦਿੱਤੀ। ਈਵਨ ਕਿ ਸਾਡੇ ਉੱਥੇ ਜਿਹੜਾ ਅੰਡਰਪਾਸ ਹੈਗਾ ਉਹਦਾ ਕਾਰਪੋਰੇਸ਼ਨ ਨੇ 1.5 ਕਰੋੜ ਰੁਪਈਆ ਦੇਣਾ। ਮੇਰੀ ਕਈ ਵਾਰੀ ਰੇਲਵੇ ਅਥਾਰਟੀਜ਼ ਨਾਲ ਗੱਲ ਹੋਈ, ਕਿਉਂਕਿ ਉੱਤੋਂ ਕਵਰ ਨਹੀਂ ਹੋਇਆ ਆ, ਉਹਦੇ ਥੱਲੇ ਜਿਹੜਾ ਪੰਪ ਪੁੰਪ ਲੱਗਣਾ ਸੀ ਉਹ ਨਹੀਂ ਲੱਗੇ ਹੈਗੇ। ਲੇਕਿਨ ਹਾਂ, ਗੱਲਾਂ ਇਹਨਾਂ ਕੋ ਕਰਾ ਲਓ ਜਿੰਨੀਆਂ ਮਰਜ਼ੀ। ਇਹਦੇ ਤੋਂ ਇਲਾਵਾ ਕਿਉਂਕਿ ਸਾਰੇ ਅੱਛਾ ਸਭ ਤੋਂ ਵੱਡੀ ਗੱਲ ਆ ਜਿਹੜੀ ਬਿਊਰੋਕ੍ਰੇਸੀ ਆ ਨਾ, ਮੈਨੂੰ ਉਹਦੇ ਤੇ ਤਰਸ ਵੀ ਆਉਂਦਾ ਤੇ ਸ਼ਰਮ ਵੀ ਆਉਂਦੀ ਆ। ਤਰਸ ਇਸ ਕਰਕੇ ਆਉਂਦਾ ਵੀ ਇਹਨਾਂ ਦੇ ਲੋਕਾਂ ਦੇ ਮਤਲਬ ਕਹਿ ਲਓ ਕਿ ਬਿਲਕੁਲ ਜਿਨ੍ਹਾਂ ਦਾ ਕੋਈ ਤਜਰਬਾ ਨਹੀਂ ਹੈ ਜ਼ਿੰਦਗੀ ਦਾ, ਕੋਈ ਉਹਨਾਂ ਦਾ ਸੋਸ਼ਲ ਥਾਟ ਪ੍ਰੋਸੈਸ ਨਹੀਂ ਹੈਗਾ, ਉਹਨਾਂ ਦੇ ਕਹੇ ਤੇ ਉਹ ਜੋ ਜੋ ਕਰਨਾ ਚਾਹੁੰਦੇ ਆ ਉਹ ਉੱਦਾਂ ਉੱਦਾਂ ਕਰੀ ਜਾਂਦੇ ਹੈਗੇ ਆ। ਹੁਣ ਸਾਡੇ ਆ ਜਮਸ਼ੇਦ ਡੈਰੀਆਂ ਹੈਗੀਆਂ, ਉੱਥੇ ਨਰਕ ਬਣਿਆ ਪਿਆ।
ਮੈਂ ਨਹੀਂ ਕਹਿੰਦਾ, ਮੈਂ ਕੋਸ਼ਿਸ਼ ਕੀਤੀ ਪਿਛਲੇ ਸਮੇਂ ਦੇ ਵਿੱਚ ਵੀ ਕੁਝ ਸੜਕਾਂ ਬਣੀਆਂ, ਲੇਕਿਨ ਅਲਟੀਮੇਟਲੀ ਇਹ ਚਾਹੁੰਦੇ ਹੀ ਨਹੀਂ ਹੈ ਕਿ ਕਦੀ ਕਿਸੇ ਦੇ ਪਰਸਨਲ ਲਾਈਫ ਨੂੰ ਟੱਚ ਕਰਕੇ ਤਾਂ ਦੇਖੋ ਯਾਰ, ਉਹਨਾਂ ਦੇ ਕਿਹੋ ਜਿਹੇ ਬੁਰੇ ਹਾਲਤ ਹੈਗੇ ਆ। ਸਾਡੇ ਹਲਕੇ ਦੇ, ਮੇਰੇ ਹਲਕੇ ਦੇ ਵਿੱਚ ਮਾਈਨਿੰਗ ਜਿਹੜੀ ਆ ਉਹ ਇੰਨੀ ਰੈਂਪੈਂਟ ਹੋਈ। ਇੱਕ ਦਿਨ ਰਾਤ ਨੂੰ SHO ਲੈ ਕੇ ਤੇ ਦੂਜਾ ਤੀਜਾ ਲੈ ਕੇ, ਅੱਛਾ ਮੋਹਰਿਓਂ ਦੇਖਿਆ ਇਹਨਾਂ ਦਾ ਹੀ ਸਰਪੰਚ ਕਿਤੇ ਨਿਕਲਿਆ ਮਾਈਨਿੰਗ ਕਰਾਉਂਦਾ, ਤੇ ਉੱਦਾਂ ਹੀ ਫਿਰ ਬਰੰਗ ਲਿਫਾਫੇ ਵਾਂਗ। ਮੈਂ ਪੁੱਛਿਆ SHO ਨੂੰ ਵੀ ਹਾਂ ਬਈ, ਉਹ ਜੀ ਨਹੀਂ ਜੀ, ਉਹ ਇੱਦਾਂ ਹੋ ਗਿਆ ਜੀ, ਇੱਦਾਂ ਹੋ ਗਿਆ। ਪੁਲਿਸ ਵਾਲੇ ਟੋਟਲ ਝੂਠ ਬੋਲੀ ਜਾਂਦੇ ਆ, ਟੋਟਲ ਝੂਠ ਬੋਲੀ ਜਾਂਦੇ ਆ। ਈਵਨ ਕਿ ਆ ਜਿਹੜੀਆਂ ਪਿਛਲੀਆਂ ਇਲੈਕਸ਼ਨਜ਼ ਹੋਈਆਂ, ਜਿਹੜੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ, ਮਤਲਬ ਮੈਨੂੰ ਤਾਂ ਇੱਥੋਂ ਤੱਕ ਵੀ ਕਿਸੇ ਆਫੀਸਰ ਨੂੰ ਕਹਿਣਾ ਪਿਆ, ਮੈਂ ਕਿਹਾ ਯਾਰ ਇਹ ਵਲੰਟੀਅਰ ਹੀ ਬਣ ਗਏ ਹੈਗੇ ਆ ਆਮ ਆਦਮੀ ਪਾਰਟੀ ਦੇ, ਇਹਨਾਂ ਨੂੰ ਕਹੋ ਆਪਣੀ ਆਹ ਵਰਦੀ ਲਾਹੁਣ ਤੇ ਰਿਜ਼ਾਈਨ ਦੇ ਕੇ ਤੇ ਇਲੈਕਸ਼ਨ ਹੀ ਲੜ ਲੈਣ। ਇੰਨਾ ਜੇ ਇਹਨਾਂ ਨੂੰ ਸ਼ੌਕ ਹੈਗਾ, ਇੰਨਾ ਇਹਨਾਂ ਦਾ ਪਤਾ ਨਹੀਂ ਬਿਲਕੁਲ ਐਕਚੁਅਲੀ ਅਸਲੀ ਗੱਲ ਹੈ, ਬਿਊਰੋਕ੍ਰੇਸੀ ਤਾਂ ਇੱਦਾਂ ਬੈਠ ਗਈ ਵੀ ਜਿੱਦਾਂ ਪਤਾ ਨਹੀਂ, ਮਤਲਬ ਅੱਜ ਤੱਕ ਮੈਂ ਕਦੀ ਇੱਦਾਂ ਦੇ ਹਾਲਾਤ ਦੇਖੇ ਨਹੀਂ ਸੀ।
ਤਜਰਬੇ ਦੀ ਤੁਸੀਂ ਗੱਲ ਕੀਤੀ ਹੈ, ਤੁਹਾਡੇ ਤੋਂ ਨਹੀਂ ਤਜਰਬਾ ਲੈਂਦੇ ਹੈਗੇ ਜਾਂ ਤੁਸੀਂ ਤਜਰਬਾ ਦੇ ਦਿਓ, ਕਿਉਂਕਿ ਚਾਹੇ ਆਪਾਂ ਟ੍ਰੈਫਿਕ ਲੈਵਲ ਦੀ ਗੱਲ ਕਰ ਲਈ ਜਾਵੇ, ਚਾਹੇ ਅਰਬਨ ਅਸਟੇਟ ਦੇਖ ਲਈਏ, ਚਾਹੇ ਕੂਲ ਰੋਡ ਵੇਖ ਲਈਏ, ਉਸ ਤੋਂ ਬਾਅਦ BMC ਹੁੰਦਾ, ਇੱਕ ਤਰ੍ਹਾਂ ਸ਼ਹਿਰ ਜਦੋਂ ਬਲੌਕ ਹੋ ਜਾਂਦਾ।
ਨਹੀਂ, ਤਜਰਬਾ ਨਹੀਂ, ਸ਼ਹਿਰ ਤਾਂ ਮੈਨੂੰ ਲੱਗਦਾ ਬਿਲਕੁਲ ਇਹੋ ਜਿਹਾ ਕਿਓਸ ਬਣ ਜਾਂਦਾ। ਹੁਣ ਮੰਨ ਲਓ ਕਿਤੇ ਕਿਤੇ ਤਾਂ ਸਾਨੂੰ ਘੰਟਾ ਘੰਟਾ, ਦੋ ਦੋ ਘੰਟੇ ਵੀ ਮੈਨੂੰ ਲੱਗਦਾ ਲੋਕਲ ਜਿਹੜੇ ਲੋਕ ਹੈਗੇ ਆ, ਜਿਹੜੇ ਲੋਕ ਪ੍ਰੈਫਰ ਕਰਦੇ ਸੀ ਵੀ ਅਸੀਂ ਜਲੰਧਰ ਰਹੀਏ, ਜਲੰਧਰ ਠੀਕ ਸ਼ਹਿਰ ਹੈਗਾ, ਅੱਜ ਦੀ ਤਰੀਕ 'ਚ ਉਹਨਾਂ ਦਾ ਮੈਨੂੰ ਲੱਗਦਾ ਕਿ ਇੱਦਾਂ ਦਾ ਉਹ ਮਹਿਸੂਸ ਕਰ ਰਿਹਾ ਵੀ ਸਾਡੇ ਕੋਲ ਕਿਤੇ ਬਹੁਤ ਵੱਡੀ ਗਲਤੀ ਹੋ ਗਈ ਜਲੰਧਰ ਸ਼ਹਿਰ ਰਹਿ ਕੇ, ਕਿਉਂਕਿ ਨਵੀਂ ਪਲੈਨਿੰਗ ਕੋਈ ਨਹੀਂ। ਅੱਛਾ, ਮੇਰੀ ਕੋਸ਼ਿਸ਼ ਸੀ ਕਿ ਜਿਹੜੀ ਪੈਰੀਫੇਰੀ ਰੋਡ ਹੈਗੀ ਆ ਛਾਉਣੀ ਦੇ ਆਲੇ ਦੁਆਲੇ, ਆਲਦੋ ਉਹ ਛਾਉਣੀ ਦੇ ਨਾਲ ਜਾਂ ਆਰਮੀ ਦੇ ਨਾਲ ਕਨੈਕਟਡ ਗੱਲ ਹੈਗੀ ਆ, ਲੇਕਿਨ ਅਨਫੋਰਚੂਨੇਟਲੀ ਪਿਛਲੇ 4 ਸਾਲਾਂ ਤੋਂ ਉਹ ਕੰਮ ਬਿਲਕੁਲ ਠੱਪ ਪਿਆ ਹੈਗਾ। ਬਈ ਤੁਸੀਂ ਉਹਨੂੰ ਪਰਸੂ ਤਾਂ ਕਰ ਲਓ। ਅੱਛਾ, ਉਹ ਜੇ ਛਾਉਣੀ ਦੇ ਆਲੇ ਦੁਆਲੇ ਪੈਰੀਫੇਰੀ ਰੋਡ ਬਣ ਜਾਂਦੀ ਹੈ ਤਾਂ ਮੈਨੂੰ ਲੱਗਦਾ ਸਾਡੇ 12 ਪਿੰਡਾਂ ਨੂੰ, ਸਾਡਾ ਇੱਕ ਪਿੰਡ ਤਾਂ ਸੁਭਾਨਾ ਇਹੋ ਜਿਹਾ ਜਿਨ੍ਹਾਂ ਨੂੰ ਸਿੱਧੀ ਸੜਕ ਹੀ ਹੈ ਨਹੀਂ, ਹੱਲੋ ਤਾਲੀ ਆ, ਮਤਲਬ ਇਹ ਇਹੋ ਜਿਹੇ ਪਿੰਡ ਹੈਗੇ ਆ ਜਿੱਥੇ ਬਿਲਕੁਲ ਸਾਡੇ, ਅੱਛਾ ਸ਼ਹਿਰ 'ਚ ਲੈ ਆਂਦੇ, ਸ਼ਹਿਰ ਦੀ ਨੋਟੀਫਿਕੇਸ਼ਨ ਹੋ ਗਈ, ਲੇਕਿਨ ਉਹਨਾਂ ਪਿੰਡਾਂ ਦੇ ਵਿੱਚ ਜਿੰਨੇ ਸਾਡੇ 11 ਪਿੰਡ ਸ਼ਹਿਰ 'ਚ ਆਏ ਸੀਗੇ, ਉਹਨਾਂ ਦੇ ਵਿੱਚ ਇਹਨਾਂ ਦੀ ਮਾਨਸਿਕਤਾ ਹੀ ਨਹੀਂ ਹੈ। ਇਹ ਸੋਚਦੇ ਵੀ ਹਜੇ ਵੀ ਪਿੰਡ ਹੀ ਆ।
ਜੀ।
ਉਹਨਾਂ ਲਈ ਨਾ ਸਟਾਫ ਹੈਗਾ, ਨਾ ਕੋਈ ਸਫਾਈ ਕਰਮਚਾਰੀ ਹੈਗਾ ਉਹਨਾਂ ਲਈ ਕੁਛ ਵੀ ਨਾ। ਈਵਨ ਮੇਰੇ ਹਲਕੇ ਦੇ ਵਿੱਚ ਤਾਂ ਇਹਨਾਂ ਨੇ ਇਹ ਹਾਲਾਤ ਪੈਦਾ ਕੀਤੇ ਆ ਵੀ ਕੋਈ ਈਵਨ ਕਿ ਸਫਾਈ ਵਾਲੀ ਆ ਜਿਹੜੀਆਂ ਟਰਾਲੀਆਂ ਵਗੈਰਾ ਹੈਗੀਆਂ ਉਹ ਵੀ ਨਹੀਂ ਦਿੰਦੇ, ਤੇ ਜੇ ਮੇਅਰ ਨੂੰ ਜਾਂ ਕਮਿਸ਼ਨਰ ਨੂੰ ਕਹੀਦਾ ਤੇ ਉਹ ਹੱਸ ਹੁੱਸ ਕੇ ਜਿਹੜਾ ਉਹ ਟਾਲ ਟੂਲ ਦਿੰਦੇ ਆ। ਤੇ ਅਸਲੀਅਤ ਇਹ ਆ ਕਿ ਮਾਨਸਿਕਤਾ ਜਿਹੜੀ ਆ ਕਿਤੇ ਨਾ ਕਿਤੇ ਬੈਕਗਰਾਉਂਡ ਤੇ ਕਰਪਸ਼ਨ ਦੀ ਹੈਗੀ ਆ ਵੀ ਹਾਂ ਵੀ ਅਸੀਂ ਇਹਨਾਂ ਨੂੰ ਇਹ ਪਤਾ ਲੱਗ ਗਿਆ ਵੀ ਹਾਂ ਵੀ ਸਾਡੇ 6-8 ਮਹੀਨੇ ਹੈਗੇ ਆ ਤੇ 6-8 ਮਹੀਨਿਆਂ 'ਚ ਜੋ ਫਿਰ ਲੁੱਟ ਖਸੁੱਟ ਕਰਦੇ ਆ ਕਰ ਲਈਏ।
ਜੀ। ਜਲੰਧਰ ਕੈਂਟ ਦੀ ਗੱਲ ਕਰ ਲਈ ਜਾਵੇ, ਸ਼ਹਿਰੀ ਖੇਤਰ ਵੀ ਹੁੰਦਾ, ਪੇਂਡੂ ਖੇਤਰ ਵੀ ਹੁੰਦਾ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋ ਕੇ ਹਟੀਆਂ, ਲੱਗਦਾ ਕਿ ਇਹਨਾਂ ਚੀਜ਼ਾਂ ਦਾ ਅਸਰ ਪਿਆ ਹੈਗਾ ਜਾਂ ਕਾਂਗਰਸ ਜਿਹੜੀ ਹੈ ਉਸ ਦੇ ਵਿੱਚੋਂ ਕੀ ਸੰਭਾਵਨਾ ਦੇਖ ਰਹੀ ਹੈ ਜਿਹੜੇ ਨਤੀਜੇ ਆਏ?
ਨਹੀਂ, ਮੈਂ ਬਿਲਕੁਲ ਸੈਟੀਸਫਾਈਡ ਆ। ਮੈਂ ਦੋਸਤ ਕਦੀ ਵੀ ਇਲੈਕਸ਼ਨ ਜਿਹੜੀ ਆ, ਚਾਹੇ ਉਹ ਸਰਕਾਰ 'ਚ ਵੀ ਹੋਈਏ ਚਾਹੇ ਸਰਕਾਰ ਤੋਂ ਬਾਹਰ ਹੋਈਏ, ਮੈਂ ਪਿਓਰਲੀ ਆਪਣੀ ਅਸੈਸਮੈਂਟ ਦੇਖਦਾ ਹੁੰਦਾ। ਮੈਂ ਕਦੀ ਵੀ ਕਿਸੇ ਵੀ ਅਧਿਕਾਰੀ ਨੂੰ, ਰਾਦਰ ਛੋਟੇ ਤੋਂ ਛੋਟੇ ਅਧਿਕਾਰੀ ਨੂੰ ਨਹੀਂ ਕਿਹਾ ਕਿ ਸਾਡੀ ਤੂੰ ਕੋਈ ਮਦਦ ਕਰ, ਕਿਉਂਕਿ ਲੋਕਾਂ ਦੀ ਮਾਨਸਿਕਤਾ ਨੂੰ ਸਮਝਾਂਗੇ ਤਾਂ ਤਾਂ ਹੀ ਉਹਦੇ 'ਚ ਕੋਈ ਇੰਪਰੂਵਮੈਂਟ ਲਿਆਵਾਂਗੇ। ਹੁਣ ਸਾਡਾ ਇੱਕ ਮੰਨ ਲਓ ਇਹਨਾਂ ਨੇ ਇੱਕ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਆ, ਇਹਨਾਂ ਨੇ 9 ਵੋਟਾਂ ਤੇ ਹਰਾਇਆ, ਸਾਡਾ ਇੱਕ ਕੈਂਡੀਡੇਟ 8 ਵੋਟਾਂ ਤੇ ਹਰਾਇਆ, ਇੱਕ ਸਾਡਾ ਕੈਂਡੀਡੇਟ 12 ਵੋਟਾਂ ਤੇ ਹਰਾਇਆ, ਇੱਕ 35 ਵੋਟਾਂ ਤੇ ਹਰਾਇਆ। ਅੱਛਾ, ਸਾਡੇ ਜਿਹੜੇ ਗਿਣਤੀ ਵਾਲੇ ਬੰਦੇ ਸੀ ਉਹਨਾਂ ਨੇ ਇਹ ਵੀ ਉੱਥੇ ਨੋਟਿਸ ਕੀਤਾ ਵੀ ਹਾਂ ਵੀ ਜਿਹੜੀ ਵੋਟ ਦੀ ਪਰਚੀ ਆ, ਨਾਰਮਲੀ ਨਾ ਪਰਚੀਆਂ 2 ਫੋਲਡ ਹੁੰਦੀਆਂ ਹੈਗੀਆਂ, ਉਹ ਜਿਹੜੀ ਕਾਊਂਟਰ ਫੋਇਲ ਹੁੰਦੀ ਆ ਉਹ ਵੀ ਵਿੱਚੋਂ ਹੀ ਨਿਕਲੀ।
ਜੀ।
ਇਹਦਾ ਮਤਲਬ ਇਹ ਹੋਇਆ ਵੀ ਇਹ ਮਤਲਬ ਲਾਰਜ ਸਕੇਲ ਦੇ ਉੱਤੇ ਇਹਨਾਂ ਨੇ ਇਹ ਧਾਂਦਲੀ ਵੀ ਕੀਤੀ। ਅੱਛਾ, ਗਿਣਤੀ ਦੇ ਵਿੱਚ ਈਵਨ ਕਿ ਇੱਕ ਇੱਕ ਵੋਟ ਉੱਪਰਲੀ ਇਹਨਾਂ ਦੀ ਤੇ ਵਿੱਚ ਜਿਹੜਾ 50-50 ਦਾ ਬੰਡਲ ਹੁੰਦਾ ਵਿੱਚ 48 48 ਦੋ ਤਿੰਨ ਜਗ੍ਹਾ ਕਢਾਈਆਂ, ਲੇਕਿਨ ਉਹਦੇ ਬਾਵਜੂਦ ਇਹਨਾਂ ਨੇ ਹੇਰਾਫੇਰੀ ਕੀਤੀ। ਸੋ ਮੈਨੂੰ ਇਹਦਾ ਕੋਈ ਫਰਕ ਨਹੀਂ ਪੈਂਦਾ ਮੈਨੂੰ ਇਹਦਾ, ਕਿਉਂਕਿ ਨਾਰਮਲੀ ਕੀ ਹੁੰਦਾ, ਮੈਂ ਜਿਹੜੇ ਕਾਉਂਸਲਰ ਦੀ ਇਲੈਕਸ਼ਨ ਹੁੰਦੀ ਆ ਜਾਂ ਇਹ ਪਿੰਡਾਂ ਦੀ ਇਲੈਕਸ਼ਨ ਹੁੰਦੀ ਆ, ਮੈਂ ਇਹਦੇ ਵਿੱਚ ਪਿਓਰਲੀ ਅਸੈਸ ਕਰਦਾ ਹੁੰਦਾ ਕਿ ਅਸੀਂ ਖੜੇ ਕਿੱਥੇ ਆ, ਲੋਕਾਂ ਦੀ ਮਾਨਸਿਕਤਾ ਕਿੱਥੇ ਆ। ਹਾਂ, ਦੁਆਬੇ ਦੇ ਲੋਕ ਜਿਹੜੇ ਆ ਕੰਪੈਰੀਟਿਵਲੀ, ਜਦੋਂ ਮੈਂ ਮਾਲਵੇ ਦੀ ਗੱਲ ਕਰਦਾ ਨਾ, ਮਾਲਵੇ ਦੇ ਲੋਕ ਫਿਰ ਵੀ ਖੜਦੇ ਆ ਪੋਲੀਟੀਕਲ ਸਿਸਟਮ ਲਈ, ਲੇਕਿਨ ਦੁਆਬੇ ਦੇ ਲੋਕ ਇਹ ਸਮਝਦੇ ਆ ਵੀ ਯਾਰ ਇਹ ਕਮਲਿਆਂ ਨਾਲ ਵਾਹ ਪਿਆ ਆ, ਥੋੜ੍ਹਾ ਜਿਹਾ ਸਾਈਡ ਤੋਂ ਦੀ ਹੋ ਕੇ ਲੰਘ ਜਾਈਏ ਵੀ 6 ਮਹੀਨੇ ਕੱਢ ਲਈਏ। ਮੈਨੂੰ ਵੀ ਕਈ ਵਾਰੀ ਸਾਡੇ ਵਾਲੇ ਵੀ ਕਈ ਵਾਰੀ ਕਹਿ ਜਾਂਦੇ ਆ ਵੀ ਜੀ ਉਹ ਕਾਹਨੂੰ ਜੀ ਉਹੋ ਜੀ ਹੈ, ਮਤਲਬ ਸਾਨੂੰ ਸਾਡੇ ਪਰਚਿਆਂ ਦਾ। ਅੱਛਾ, ਪੰਚਾਇਤ ਸੈਕਟਰੀ, ਜੇਈ, BDO ਮਤਲਬ ਸੁਣਨ ਨੂੰ ਹੀ ਤਿਆਰ ਨਹੀਂ ਹੈ, ਸੁਣਨ ਨੂੰ ਹੀ ਤਿਆਰ ਨਹੀਂ ਹੈ। ਔਰ ਇਨਫੈਕਟ ਜਿਹੜੀ ਬਿਊਰੋਕ੍ਰੇਸੀ ਆ ਉਹਦਾ ਇਹੋ ਜਿਹਾ ਇਹਨਾਂ ਨੇ ਕਹਿ ਲਓ ਜਲੂਸ ਕੱਢ ਦਿੱਤਾ। ਦੇਖੋ, ਪੋਲੀਟੀਕਲ ਬੰਦਿਆਂ ਦਾ ਤਾਂ ਨਿਕਲਿਆ ਹੀ ਨਿਕਲਿਆ, ਪਰ ਬਿਊਰੋਕਰੇਟਸ ਜਿਹੜਾ ਆ ਉਹ ਬੇਸਿਕਲੀ ਇੰਨਾ ਇਸ ਸਿਸਟਮ ਦੇ ਵਿੱਚ ਕਮਜ਼ੋਰ ਹੋਇਆ ਰਾਦਰ ਕਿ ਉਹਨਾਂ ਦਾ ਜਿਹੜਾ, ਕਿਉਂਕਿ ਅਲਟੀਮੇਟਲੀ ਕਿਤੇ ਤਾਂ ਸਿਸਟਮ ਜਾ ਕੇ ਖੜਨਾ ਚਾਹੀਦਾ ਨਾ। ਹੁਣ ਮੰਨ ਲਓ ਜੇ ਖਿਡਾਰੀ ਦੇ ਤੌਰ ਤੇ ਮੈਂ ਸੋਚਾਂ ਵੀ ਉਸ ਗੇਮ ਦਾ ਅੰਪਾਇਰ ਤਾਂ ਜਿਹੜਾ ਆ ਬਿਊਰੋਕਰੇਟ ਹੀ ਹੈ ਨਾ, ਵੀ ਯਾਰ ਤੁਸੀਂ ਦੇਖੋ ਤਾਂ ਸਹੀ, ਵੀ ਜੱਜਮੈਂਟ ਕਰਕੇ ਦੇਖੋ ਤਾਂ ਸਹੀ, ਪਰ ਤੁਸੀਂ ਇੰਨੇ ਕਮਜ਼ੋਰ ਹੋ ਜਾਓਗੇ ਫਿਰ ਅਲਟੀਮੇਟਲੀ ਗਾਂਹ ਆਉਣ ਵਾਲਾ ਸਮਾਂ ਵੀ ਤਾਂ ਇਹੋ ਜਿਹਾ ਹੀ ਹੋਣਾ।
ਜੀ, ਤੁਸੀਂ ਮਨਰੇਗਾ ਦੀ ਗੱਲ ਕੀਤੀ ਹੈਗੀ ਆ, ਮਨਰੇਗਾ ਨੂੰ ਲੈ ਕੇ ਸਪੈਸ਼ਲ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਗਿਆ।
ਆ ਸਪੈਸ਼ਲ ਸੈਸ਼ਨ ਐਕਚੁਅਲੀ ਕੀ ਆ, ਇਹਨਾਂ ਨੇ ਇੱਕ ਉਹਦਾ ਵੇ ਲੱਭ ਲਿਆ ਵੀ ਨਾ ਸਾਨੂੰ ਜ਼ੀਰੋ ਆਵਰ ਦੇਣਾ ਪਵੇ, ਨਾ ਸਾਨੂੰ ਕੋਈ ਕੁਐਸਚਨ ਆਵਰ ਦੇਣਾ ਪਵੇ, ਤੇ ਅਲਟੀਮੇਟਲੀ ਅਸੀਂ ਉਹ ਸਿਰਫ ਕਹਿ ਦਈਏ ਸਪੈਸ਼ਲ ਸੈਸ਼ਨ ਹੈ, ਇਹਦੇ ਵਿੱਚ ਕੋਈ ਹੋਰ ਕੁਐਸਚਨ ਨਹੀਂ ਹੋਊਗਾ, ਕੋਈ ਜ਼ੀਰੋ ਆਵਰ ਨਹੀਂ ਹੋਊਗਾ। ਇਹਦਾ ਮਤਲਬ ਬਾਕੀ ਸਾਰੀ ਸਟੇਟ ਜਿਹੜੀ ਉਹ ਬਹੁਤ ਵਧੀਆ ਚੱਲਦੀ ਆ। ਸਟੇਟ ਦੇ ਵਿੱਚ ਲਾਅ ਐਂਡ ਆਰਡਰ ਦੀ ਜਿਹੜੀ ਪ੍ਰੋਬਲਮ ਹੋਈ ਆ, ਸਟੇਟ ਦੇ ਵਿੱਚ ਜਿਹੜੀ ਫਾਈਨੈਂਸ਼ੀਅਲਸ ਦੀ ਪ੍ਰੋਬਲਮ ਹੋਈ ਆ, ਸਟੇਟ ਦੇ ਵਿੱਚ ਜਿਹੜੀ ਲੈਂਡ ਐਕੁਜੀਸ਼ਨ ਨੇ ਨਹੀਂ ਕਰਨੀ ਸੀ, ਅੱਛਾ ਉਹ ਲੋਕਾਂ ਦੇ ਪ੍ਰੈਸ਼ਰ ਥੱਲੇ ਇਹਨਾਂ ਨੂੰ ਜਿਹੜੀ ਆ ਉਹ ਛੱਡਣੀ ਪਈ, ਲੇਕਿਨ ਲੁਧਿਆਣੇ ਦੇ 110 ਪਿੰਡਾਂ ਦੀ ਨੋਟੀਫਿਕੇਸ਼ਨ ਕਰ ਦਿੱਤੀ, ਉਹਨਾਂ ਦੀਆਂ ਜ਼ਮੀਨਾਂ ਦੀ ਨੋਟੀਫਿਕੇਸ਼ਨ ਕਰ ਦਿੱਤੀ। ਸੋ ਇਹ ਕੰਮ ਕਿੰਨਾ ਕੁ ਚਿਰ ਇਹ ਵੇਚ ਲੈਣਗੇ? ਹੁਣ ਜਿੰਨੀਆਂ ਜਿਹੜੀ ਹੈਗੀ ਆ ਇਲੈਕਟ੍ਰਿਸਿਟੀ ਬੋਰਡ ਆ, ਜਿਹੜੇ ਦੋਨੇ ਹੀ ਪ੍ਰੋਡਕਸ਼ਨ ਤੇ ਦੂਸਰਾ, ਉਹਨਾਂ ਦੀਆਂ ਜਿੰਨੀਆਂ ਕਿੰਨੀਆਂ ਲੈਂਡ ਸੀਗੀਆਂ, ਮਾਰਕਫੈਡ ਦੀਆਂ ਕਿੰਨੀਆਂ ਲੈਂਡਸ ਇਹਨਾਂ ਨੇ ਵੇਚ ਦਿੱਤੀਆਂ, ਕਿੰਨੀਆਂ ਵੇਚਣ ਦੀ ਤਿਆਰੀ ਆ। ਸੋ ਅਲਟੀਮੇਟਲੀ ਪੰਜਾਬ ਨੂੰ ਅਸੀਂ ਸਮਝਦੇ ਕੀ ਆ? ਪੰਜਾਬ ਨੂੰ ਇਸ ਤਰ੍ਹਾਂ ਨਹੀਂ ਚਲਾਇਆ ਜਾ ਸਕਦਾ।
ਪ੍ਰਗਟ ਜੀ, ਤੁਹਾਨੂੰ ਨਹੀਂ ਲੱਗਦਾ ਕਿ ਵਿਰੋਧੀ ਧਿਰ ਦੀ ਜ਼ਿੰਮੇਵਾਰੀ ਤੁਹਾਨੂੰ ਵੀ ਦਿੱਤੀ ਆ, ਉਹ ਨਿਭਾਉਣ ਦੇ ਵਿੱਚ ਕਾਂਗਰਸ ਜਿਹੜੀ ਹੈਗੀ ਆ ਉਸ ਤਰ੍ਹਾਂ ਕਾਮਯਾਬ ਨਹੀਂ ਹੋ ਸਕੀ? ਉਹ ਵੀ ਕਹਿੰਦਾ ਕੱਲ੍ਹ ਲੋਕਾਂ ਦੇ ਵਿੱਚ ਜਾਣਾ ਹੈਗਾ ਤੇ ਲੋਕ ਇਹ ਵੀ ਪੁੱਛਣਗੇ ਵੀ ਤੁਹਾਨੂੰ ਵਿਰੋਧੀ ਧਿਰ ਦੇ ਵਿੱਚ ਬਿਠਾਇਆ ਸੀਗਾ।
ਨਹੀਂ, ਅਸੀਂ ਤਾਂ ਦੇਖੋ, ਮੈਂ ਤਾਂ ਜਿੰਨੀ ਵੀ ਮੈਕਸੀਮਮ, ਮੈਨੂੰ ਨਹੀਂ ਲੱਗਦਾ ਕਿ ਅਸੀਂ ਕਦੀ ਵੀ ਕੁਤਾਹੀ ਕਰੀਦੀ ਆ। ਹੋ ਸਕਦਾ ਕਿਸੇ ਲੈਵਲ ਤੇ ਹੋਵੇ, ਪਰ ਮੇਰੇ ਲੈਵਲ ਤੇ ਸਪੈਸ਼ਲੀ ਮੈਂ ਤਾਂ ਜਿਹੜਾ ਹੈਗਾ ਹਮੇਸ਼ਾ ਹੀ ਸਰਕਾਰ ਨੂੰ ਔਨ ਟੋਜ਼ ਰੱਖੀਦਾ, ਟੋਜ਼ ਵੀ ਸਿਰਫ ਮੁੱਦਿਆਂ ਦੇ ਉੱਤੇ।
ਪਰ ਤੁਹਾਨੂੰ ਲੱਗਦਾ ਕਿ ਤੁਸੀਂ ਆਪਣੇ ਲੈਵਲ ਤੇ ਵੇਖ ਰਹੇ ਹੋ, ਤੁਸੀਂ ਤਾਂ ਕੈਪਟਨ ਰਹੇ ਹਾਕੀ ਦੇ, ਪੂਰੀ ਟੀਮ ਨਾਲ ਲੈ ਕੇ ਚੱਲਣਾ ਪੈਂਦਾ ਹੈਗਾ। ਲੱਗਦਾ ਫਿਰ ਇਸ ਦਾ ਮਤਲਬ ਕਹਿੰਦਾ ਕਾਂਗਰਸ ਦੀ ਟੀਮ ਹੈਗੀ ਜਿਹੜੀ ਜਿਵੇਂ ਲੋਕਾਂ ਦੇ ਵਿੱਚ ਚਰਚਾ ਹੈਗੀ ਆ ਉਹ ਇਕੱਠੀ ਨਹੀਂ ਹੈਗੀ?
ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ। ਦੇਖੋ, ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਕਈ ਵਾਰੀ ਕੀ ਹੁੰਦਾ, ਸਾਡੇ ਕੋਲ ਸਮਾਨ ਜ਼ਿਆਦਾ ਹੁੰਦਾ ਕਿਉਂਕਿ ਦੇਖੋ ਜਿਹੜੀ ਕਾਂਗਰਸ ਆ ਉਹ ਸੂਬੇ ਦੇ ਵਿੱਚ ਵੀ, ਦੇਸ਼ ਦੇ ਵਿੱਚ ਵੀ ਮੈਨੂੰ ਲੱਗਦਾ ਇੱਕ ਮੇਜਰ ਪਾਰਟੀ ਰਹੀ ਆ ਔਰ ਉਹਨੇ ਲੀਡਰ ਬਹੁਤ ਬਣਾਏ ਆ।
ਜੀ,
ਹੁਣ ਮੰਨ ਲਓ ਜੇ ਸਪੋਜ਼ ਐਸੀ ਦੇਖ ਲਈਏ ਆਮ ਆਦਮੀ ਪਾਰਟੀ ਦੇ ਵਿੱਚ ਕਿੰਨੇ, ਮੈਨੂੰ ਲੱਗਦਾ 40 ਤੋਂ 45 MLA ਇਹੋ ਜਿਹੇ ਹੋਣਗੇ ਜਿਹੜੇ ਉਹਨਾਂ ਦੀ ਬੈਕਗਰਾਉਂਡ ਕਾਂਗਰਸ ਦੀ ਹੋਊਗੀ। ਇਹਨਾਂ ਦਾ ਪ੍ਰਧਾਨ ਵੀ ਤਾਂ ਅਮਨ ਅਰੋੜਾ ਕਾਂਗਰਸ ਦੀ ਬੈਕਗਰਾਉਂਡ ਦਾ ਹੈਗਾ। ਸੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਪਹਿਲੀ ਵਾਰੀ ਕਾਂਗਰਸ ਦੀ ਸੀਟ ਤੇ ਉਹ ਲੜੇ ਸੀਗੇ। ਸੋ ਇਸ ਕਰਕੇ ਬੇਸਿਕਲੀ ਉਹਦੇ ਵਿੱਚ ਜਦੋਂ ਤੁਹਾਡੇ ਕੋਲ ਥੋੜ੍ਹਾ ਜਿਹਾ ਕਹਿ ਲਓ ਕਿ ਲੀਡਰਸ਼ਿਪ ਵੱਧ ਹੁੰਦੀ ਆ, ਤੇ ਫਿਰ ਕਈ ਵਾਰੀ ਅਸੀਂ ਥੋੜ੍ਹਾ ਬਹੁਤਾ ਆਪਸ ਵਿੱਚ ਵੀ ਜਿਹੜਾ ਕਿਤੇ ਨਾ ਕਿਤੇ ਡਿਫਰੈਂਸਸ ਰੱਖਦੇ ਹਾਂ। ਔਰ ਮੈਨੂੰ ਲੱਗਦਾ ਡਿਫਰੈਂਸ ਆਫ ਓਪੀਨੀਅਨ ਹੋਣਾ ਕੋਈ ਮਾੜੀ ਗੱਲ ਨਹੀਂ ਹੈ। ਇਹਨੂੰ ਪ੍ਰੋਜੈਕਟ ਕਰਨਾ ਚਲੋ ਜਿਹੜਾ ਵੀ ਜਿੱਦਾਂ ਕਰੀ ਜਾਂਦਾ ਉਹ ਉਹਦਾ ਆਪਣਾ ਨਜ਼ਰੀਆ ਹੈ।
ਡਿਫਰੈਂਸ ਆਫ ਓਪੀਨੀਅਨ ਤੁਸੀਂ ਕਿਹਾ ਹੈਗਾ, ਲੱਗਦਾ ਨਹੀਂ ਇੱਕ ਹਲਕੇ ਦੇ ਵਿੱਚ ਤਿੰਨ ਤਿੰਨ ਲੀਡਰ ਹੋ ਜਾਂਦੇ ਆ, ਉਸ ਤੋਂ ਬਾਅਦ ਜਿਹੜਾ ਵੀ ਕੋਈ ਕਾਂਗਰਸ ਦਾ ਪੰਜਾਬ ਪ੍ਰਧਾਨ ਬਣਦਾ ਉਹ ਆਪਦਾ ਧੜਾ ਬਣਾ ਲੈਂਦਾ, ਚਾਹੇ ਆਪਾਂ ਰਾਜਾ ਵੜਿੰਗ ਦੀ ਗੱਲ ਕਰ ਲਈ ਜਾਵੇ, ਚਾਹੇ ਇਸ ਤੋਂ ਪਹਿਲਾਂ ਵੀ ਪ੍ਰਧਾਨ ਰਹੇ, ਤੇ ਇਸ ਚੀਜ਼ ਨਾਲ ਕਾਂਗਰਸ ਦਾ ਹੋਰ ਜ਼ਿਆਦਾ ਨੁਕਸਾਨ ਹੋ ਜਾਂਦਾ।
ਮੈਨੂੰ ਲੱਗਦਾ ਇਹ ਆਉਣ ਵਾਲੇ ਮਹੀਨੇ 2 ਮਹੀਨਿਆਂ ਦੇ ਵਿੱਚ ਸਾਰੀਆਂ ਚੀਜ਼ਾਂ ਸੈਟਲ ਹੋ ਜਾਣਗੀਆਂ, ਕਿਉਂਕਿ ਮੈਨੂੰ ਇਹ ਲੱਗਦਾ ਕਿ ਦੇਖੋ, ਹੁਣ ਜਿਹੜੀ ਬਦਲਵੀਂ ਰਾਜਨੀਤੀ ਆ, ਉਹਦੀ ਬਦਲਵੀਂ ਰਾਜਨੀਤੀ ਦੇ ਵਾਂਗ ਸਾਨੂੰ ਵੀ ਕੰਮ ਕਰਨਾ ਪਊਗਾ। ਦੇਖੋ, ਜਿਹੜੀਆਂ ਸਾਡੀਆਂ ਕਮੀਆਂ ਪੇਸ਼ੀਆਂ ਹੈਗੀਆਂ, ਉਹ ਸਾਨੂੰ ਦੂਰ ਕਰਕੇ, ਇੰਟਰਨਲੀ ਜੇ ਕਿਤੇ ਡਿਫਰੈਂਸਸ ਹੈਗੇ ਆ, ਸਾਨੂੰ ਉਹ ਦੂਰ ਕਰਕੇ ਤਾਂ ਸਾਨੂੰ ਟੀਮ ਦੇ ਤੌਰ ਤੇ ਅੱਗੇ ਵਧਣ ਦੀ ਜ਼ਰੂਰਤ ਹੈਗੀ ਆ, ਜਿਹਦੇ ਵਿੱਚ ਕਿਤੇ ਨਾ ਕਿਤੇ ਥੋੜ੍ਹੀ ਬਹੁਤੀ ਸਾਡੀ ਕਮੀ ਪੇਸ਼ੀ ਹੈਗੀ ਆ ਔਰ ਮੈਨੂੰ ਲੱਗਦਾ ਕਿ ਇਹ ਮਹੀਨੇ 2 ਮਹੀਨਿਆਂ ਦੇ ਵਿੱਚ ਸੈਟਲ ਹੋ ਜਾਊਗੀ।
ਸੈਟਿੰਗ ਹੋਣ ਦੇ ਵਿੱਚ, ਸੈਟਲ ਹੋਣ ਦੇ ਵਿੱਚ ਪ੍ਰਗਟ ਸਿੰਘ ਦੀ ਕੀ ਭੂਮਿਕਾ ਰਹਿ ਸਕਦੀ ਹੈ? ਬਤੌਰ ਪ੍ਰਧਾਨ ਵੀ ਦੇਖ ਸਕਦੇ ਹਾਂ ਅਸੀਂ।
ਨਹੀਂ, ਦੇਖੋ, ਮੈਂ ਤਾਂ ਦੇਖੋ ਬੜਾ ਕਲੀਅਰ ਆ ਕਿ ਮੈਂ ਤਾਂ ਇਹਨੂੰ ਟੀਮ ਦੇ ਤੌਰ ਤੇ, ਟੀਮ ਦੇ ਮੈਂਬਰ ਦੇ ਤੌਰ ਤੇ, ਕਿਉਂਕਿ ਦੇਖੋ ਪੰਜਾਬ ਦੀਆਂ ਜਿਹੜੀਆਂ ਸਮੱਸਿਆਵਾਂ ਉਹ ਬਹੁਤ ਗੁੰਝਲਦਾਰ ਸਮੱਸਿਆਵਾਂ ਬਣ ਚੁੱਕੀਆਂ, ਜਿਹਨੂੰ ਬਹੁਤ ਸਿਰ ਇਕੱਠੇ ਹੋਣਗੇ, ਜੁੜਨਗੇ ਤਾਂ ਤਾਂ ਜਾ ਕੇ ਸੁਹਿਰਦਤਾ ਦੇ ਨਾਲ ਅਸੀਂ ਥੋੜ੍ਹਾ ਬਹੁਤਾ ਪੰਜਾਬ ਨੂੰ ਠੀਕ ਪਾਸੇ ਤੋਰ ਸਕਾਂਗੇ। ਕਿਉਂਕਿ ਮੇਰੇ ਕਦੀ ਵੀ ਜਿਹੜੀ ਸਪਿਰਿਟ ਆ ਉਹ ਟੀਮ ਤੋਂ ਇਲਾਵਾ ਨਹੀਂ ਹੁੰਦੀ। ਦੇਖੋ, ਬੀਤੇ ਸਮੇਂ ਦੇ ਵਿੱਚ ਵੀ ਚਾਹੇ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਔਰ ਬਰਨਾਲਾ ਜਾਂ ਟੌਹੜਾ ਸਾਹਿਬ ਦੀ ਲੜਾਈ ਰਹੀ ਹੋਵੇ, ਚਾਹੇ ਉਦੋਂ ਪਿੱਛੇ ਚਲੇ ਜਾਈਏ ਗਿਆਨੀ ਜ਼ੈਲ ਸਿੰਘ ਤੇ ਦਰਬਾਰਾ ਸਿੰਘ ਹੋਣਾਂ ਦੀ ਲੜਾਈ ਰਹੀ ਹੋਵੇ, ਉਹਦੇ ਵਿੱਚ ਪੰਜਾਬ ਦਾ ਨੁਕਸਾਨ ਹੋਇਆ। ਸੋ ਮੈਂ ਕਦੀ ਇੱਦਾਂ ਦੀ ਥਾਟ ਪ੍ਰੋਸੈਸ, ਔਰ ਪੰਜਾਬ ਹੁਣ ਨੁਕਸਾਨ ਸਹਿਣ ਜੋਗਾ ਹੈ ਨਹੀਂ, ਇਹ ਰਿਐਲਿਟੀ ਹੈ, ਕਿਉਂਕਿ ਅਸੀਂ ਹਰ ਇਸ਼ੂ ਦੇ ਉੱਤੇ ਕਿਤੇ ਨਾ ਕਿਤੇ ਪਿੱਛੇ ਗਏ ਹੈਗੇ ਆ। ਇਹਨੂੰ ਸਾਨੂੰ ਸਾਂਭਣ ਦੀ ਜ਼ਰੂਰਤ ਹੈ। ਸਾਨੂੰ ਚੁਟਕਲੇਬਾਜ਼ੀ ਤੋਂ ਉੱਠ ਕੇ, ਸਾਨੂੰ ਇੱਕ ਦੂਸਰੇ ਤੇ ਤੰਜ ਕੱਸਣ ਤੋਂ ਉੱਠ ਕੇ ਸਾਨੂੰ ਮੈਨੂੰ ਲੱਗਦਾ ਸੀਰੀਅਸ ਇਸ਼ੂਜ਼ ਦੀ ਗੱਲ ਕਰਨੀ ਚਾਹੀਦੀ ਆ ਔਰ ਇੱਕ ਰਿਸਪੌਂਸੀਬਲ ਡੈਮੋਕ੍ਰੇਸੀ ਵੱਲ ਸਾਨੂੰ ਵਧਣ ਦੀ ਜ਼ਰੂਰਤ ਹੈਗੀ ਆ।
ਰਾਜਾ ਵੜਿੰਗ ਦਾ ਲਗਾਤਾਰ ਬਿਆਨ ਆ ਰਿਹਾ, ਕਈ ਵਾਰ ਬਿਆਨ ਆ ਚੁੱਕਿਆ ਕਿ 70 ਸੀਟਾਂ ਜਿਹੜੀਆਂ ਬਿਲਕੁਲ ਫਰੈਸ਼ ਦਿੱਤੀਆਂ ਜਾਣਗੀਆਂ, ਯੰਗਸਟਰ ਨੂੰ ਦਿੱਤੀਆਂ ਜਾਣਗੀਆਂ। ਤੁਹਾਨੂੰ ਕੀ ਲੱਗਦਾ ਕਿਸ ਭਾਵਨਾ ਦੇ ਵਿੱਚੋਂ ਇਹ ਬਿਆਨ ਆ ਰਿਹਾ ਜਾਂ ਫਿਰ ਇਸ ਦੇ ਕੀ ਮਾਇਨੇ ਹੋ ਸਕਦੇ ਆ? ਤੁਸੀਂ ਕਾਂਗਰਸ ਦੇ ਵਿੱਚ।
ਦੇਖੋ, ਮੈਨੂੰ ਤਾਂ ਇਸ ਗੱਲ ਦੀ ਸਮਝ ਨਹੀਂ ਹੈ, ਲੇਕਿਨ ਜਿਹੜੀ ਕਹਿ ਲਓ ਕਿ ਜਿਹੜਾ ਕੈਂਡੀਡੇਟ ਹੈ, ਸਾਨੂੰ ਮੈਚ ਐਂਡ ਮਿਕਸ ਕਰਨ ਦੀ ਜ਼ਰੂਰਤ ਹੈ। ਕੁਝ ਯੰਗਸ ਚਿਹਰੇ ਵੀ ਚਾਹੀਦੇ ਸਾਨੂੰ, ਕੁਝ ਫਰੈਸ਼ ਬਲੱਡ ਵੀ ਚਾਹੀਦਾ ਹੈਗਾ, ਕੁਝ ਐਕਸਪੀਰੀਅੰਸ ਵਾਲੇ ਬੰਦੇ ਵੀ ਆਲਰੇਡੀ ਹੈਗੇ ਹੈ। ਸੋ ਮੈਨੂੰ ਲੱਗਦਾ it will be a match and mix, ਕਿਉਂਕਿ ਇਹਨੂੰ ਕੱਲਾ ਸੱਤਾ ਦੀ ਗੱਲ ਨਹੀਂ ਹੈ, ਇਹਨੂੰ ਪੰਜਾਬ ਨੂੰ ਚਲਾਉਣ ਦੀ ਗੱਲ ਵੀ ਹੈ, ਇਹਨੂੰ ਇੱਕ ਡਾਇਰੈਕਸ਼ਨ ਦੇਣ ਦੀ ਗੱਲ ਹੈ।
ਜੀ
ਯੂਥ ਨਾਲ ਉਹ ਚਾਹੀਦਾ ਹੈਗਾ ਜਿਹੜਾ ਇਸ ਗੱਲ ਨੂੰ ਸੁਹਿਰਦਤਾ ਦੇ ਨਾਲ ਧੱਕਾ ਲਾ ਕੇ ਤੇ ਪੰਜਾਬ ਨੂੰ ਜਿਹੜਾ ਠੀਕ ਪਾਸੇ ਨੂੰ ਤੋਰ ਸਕੇ।
ਜੀ। ਚੰਨੀ ਸਾਹਿਬ ਦਾ ਜ਼ਿਕਰ ਹੁੰਦਾ, ਇੱਥੋਂ ਦੇ MP ਵੀ ਨੇ ਜਲੰਧਰ ਦੇ। ਅਸੀਂ ਕਹਿੰਦਾ ਚਾਹੇ ਬਠਿੰਡੇ ਵੇਖ ਲਈਏ, ਕਿਸੇ ਹੋਰ ਲੀਡਰ ਦੀ ਫੋਟੋ ਲੱਗੀ ਨਾ ਹੋਵੇ ਪਰ ਚੰਨੀ ਸਾਹਿਬ ਦੀ ਲੱਗੀ ਹੁੰਦੀ ਹੈ, ਜਾਂ ਫਿਰ ਜਲੰਧਰ ਦੀ ਗੱਲ ਕਰ ਲਈ ਜਾਵੇ, ਚਾਹੇ ਰਸਤੇ 'ਚ ਕਿਤੇ ਵੀ ਦੇਖ ਲਈਏ।
ਨਹੀਂ, ਚੰਨੀ ਸਾਹਿਬ ਬੇਸਿਕਲੀ ਦੇਖੋ ਸਾਬਕਾ ਚੀਫ ਮਿਨਿਸਟਰ ਰਹੇ ਹੈਗੇ ਆ, ਤੇ ਜਦੋਂ ਇੱਕ ਬੰਦਾ ਚੀਫ ਮਿਨਿਸਟਰ ਰਹਿ ਜਾਂਦਾ ਉਹਦਾ ਥੋੜ੍ਹਾ ਜਿਹਾ ਔਰਾ ਡਿਫਰੈਂਟ ਹੋ ਜਾਂਦਾ ਹੈਗਾ। ਸੋ ਮੈਨੂੰ ਨਹੀਂ ਲੱਗਦਾ ਇਹਦੇ ਵਿੱਚ ਕੋਈ ਮਾੜੀ ਗੱਲ ਹੈਗੀ ਆ ਵੀ ਜੇ ਕਿਸੇ ਨੇ ਫੋਟੋ ਲਾਤੀ, ਕਿਸੇ ਨੇ ਫੋਟੋ ਨਹੀਂ ਲਾਤੀ। ਹੁਣ ਕਈ ਵਾਰੀ ਕੀ ਹੁੰਦਾ, ਮੈਂ ਤੁਹਾਨੂੰ ਦੱਸਦਾ, ਲੋਕਲ ਲੈਵਲ ਦੀਆਂ ਹੁਣ ਇਲੈਕਸ਼ਨ ਸੀਗੀਆਂ, ਲੋਕਲ ਲੈਵਲ ਦੀਆਂ ਇਲੈਕਸ਼ਨ ਸੀਗੀਆਂ, ਮੈਨੂੰ ਜਿਹੜੇ ਕੈਂਡੀਡੇਟ ਸੀ ਉਹ ਕਹਿੰਦੇ ਜੀ ਅਸੀਂ ਫਲਾਨੇ ਫਲਾਨੇ ਬੰਦੇ ਦੀ ਫੋਟੋ ਲਾ ਲਈਏ। ਮੈਂ ਕਿਹਾ ਯਾਰ, it is up to you. ਐਡੀ ਕੋਈ ਮੈਨੂੰ ਲੱਗਦਾ ਇਹਦੇ 'ਚ ਕੋਈ ਮਤਲਬ ਪੰਜਾਬ ਦਾ ਇਹੋ ਜਿਹਾ ਇਸ਼ੂ ਨਹੀਂ ਹੈਗਾ ਵੀ ਜਿਹਦੇ 'ਚ ਆਪਾਂ ਕਹੀਏ ਵੀ ਫਲਾਨੇ ਦੀ ਫੋਟੋ ਨਹੀਂ ਲਾਈ ਜਾਂ ਫਲਾਨੇ ਦੀ ਫੋਟੋ ਲਾ ਲਈ, ਠੀਕ ਹੈ ਨਾ। ਅੱਛਾ, ਕਈ ਵਾਰੀ ਮਤਲਬ ਬੰਦੇ ਇਹਨਾਂ ਗੱਲਾਂ 'ਤੇ ਬਹੁਤ, ਮੈਨੂੰ ਇਹਨਾਂ ਗੱਲਾਂ ਦਾ ਕੋਈ ਬਹੁਤਾ, ਹੁਣ ਭਗਵੰਤ ਮਾਨ ਦੀਆਂ ਫੋਟੋਆਂ ਮੈਨੂੰ ਲੱਗਦਾ ਜਿੰਨੀਆਂ ਭਗਵੰਤ ਮਾਨ ਦੀਆਂ ਲੱਗੀਆਂ, ਸ਼ਾਇਦ ਉਨੀਆਂ ਕਿਸੇ ਚੀਫ ਮਿਨਿਸਟਰ ਦੀਆਂ ਵੀ ਨਾ ਲੱਗੀਆਂ ਹੋਣ। ਇੱਥੇ ਤਾਂ ਛੱਡੋ, ਈਵਨ ਕਿ ਜਾ ਕੇ ਬੰਬੇ ਏਅਰਪੋਰਟ ਵਰਗੇ, ਈਵਨ ਬੈਂਗਲੌਰ ਏਅਰਪੋਰਟ ਤੇ, ਦਿੱਲੀ ਏਅਰਪੋਰਟ ਤੇ ਮੈਨੂੰ ਲੱਗਦਾ ਜਿੰਨੀ ਪਬਲਿਸਿਟੀ ਪੰਜਾਬ ਸਰਕਾਰ ਦੀ ਹੈਗੀ ਆ। ਅੱਛਾ, ਉਹਦੇ ਚੋਂ ਪੰਜਾਬ ਨੂੰ ਕੀ ਮਿਲਦਾ? ਉਹਦੇ ਚੋਂ ਅਲਟੀਮੇਟਲੀ ਜੇ ਕੋਈ ਇਸ਼ੂ ਨਹੀਂ ਨਿਕਲਦਾ ਵੀ ਪਤਾ ਨਹੀਂ ਅਸੀਂ ਕਿਹੜੀ ਚੀਜ਼ ਕਰ ਦਿੱਤੀ, ਜਦ ਕਿ ਇੱਥੇ ਹਰ ਰੋਜ਼ 2-3 ਮਰਡਰ ਹੁੰਦੇ ਆ, ਇਹੋ ਜਿਹੀਆਂ 2-3-4 ਵਾਰਦਾਤਾਂ ਹੁੰਦੀਆਂ ਹੈਗੀਆਂ। ਅੱਛਾ, ਅੰਗੂਠਾ ਲੱਗੀ ਜਾਂਦਾ ਹੈਗਾ। ਇਹ ਹੁਣ 4,17,000 ਕਰੋੜ ਰੁਪਈਆ ਤਾਂ ਲਗਭਗ ਇਸ ਫਾਈਨੈਂਸ਼ੀਅਲ ਈਅਰ ਤੱਕ ਮੈਨੂੰ ਲੱਗਦਾ ਓਵਰ ਹੋ ਜਾਣਾ। ਉਹਦੇ ਤੋਂ ਬਾਅਦ ਕਿਉਂਕਿ ਇਹਨਾਂ ਨੇ ਲਗਭਗ ਮੇਰਾ ਖਿਆਲ 20 ਤੋਂ 22 ਹਜ਼ਾਰ ਜਿਹੜੀ ਲਿਮਟ ਐਕਸੀਡ ਕੀਤੀ ਹੈਗੀ ਆ, ਤੇ ਹੁਣ ਲਾਸਟ ਈਅਰ ਹੈਗਾ ਤੇ ਇਹਨਾਂ ਨੇ ਜੋ ਮਿਲਿਆ ਅੰਗੂਠਾ ਲਾ ਕੇ ਪੰਜਾਬ ਦਾ, ਤੇ ਮੈਨੂੰ ਲੱਗਦਾ 5 ਲੱਖ ਕਰੋੜ ਤੇ ਛੱਡ ਕੇ ਜਾਣਗੇ।
5 ਲੱਖ ਕਰੋੜ ਦੀ ਤੁਸੀਂ ਜ਼ਿਕਰ ਕੀਤੀ ਆ। ਨਵਜੋਤ ਕੌਰ ਸਿੱਧੂ ਕਹਿੰਦੇ 500 ਕਰੋੜ ਚਾਹੀਦਾ ਜੇਕਰ ਕਾਂਗਰਸ ਦੇ ਵਿੱਚ ਸੀਐਮ ਬਣਨਾ। ਉਸ ਤੋਂ ਬਾਅਦ ਜਿਹੜੇ ਡੈਫਰਮੇਸ਼ਨ ਇੱਕ ਦੂਜੇ ਨੂੰ ਭੇਜੇ ਗਏ ਹੈਗੇ ਆ, ਉਸ ਦੇ ਬਿਆਨ ਨੂੰ ਜਾਂ ਫਿਰ ਓਵਰਆਲ ਨਵਜੋਤ ਕੌਰ ਸਿੱਧੂ ਜਾਂ ਨਵਜੋਤ ਸਿੰਘ ਸਿੱਧੂ, ਉਹਨਾਂ ਦੀ ਸਿਆਸਤ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਕੋਈ ਕਿਉਂਕਿ ਮੇਰਾ ਦੋਸਤ ਰਿਹਾ, ਦੋਸਤ ਹੈਗਾ, ਚੰਗਾ ਬੰਦਾ ਆ, ਉਹਨਾਂ ਨੇ ਕਿੱਦਾਂ ਦਾ ਬਿਆਨ ਦਿੱਤਾ। ਪਰ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਦੱਸ ਦਿੰਦਾ ਵੀ ਮੈਂ 3 ਵਾਰੀ ਇਲੈਕਸ਼ਨ ਲੜ ਲਈ, ਇੱਕ ਵਾਰੀ ਅਕਾਲੀ ਦਲ ਤੋਂ ਲੜ ਲਈ। ਅਕਾਲੀ ਦਲ ਨੇ ਵੀ ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਮੇਰੀ ਮਦਦ ਕੀਤੀ। ਮੈਨੂੰ ਲਿਆਉਣ ਵਾਲਾ ਸੁਖਬੀਰ ਸਿੰਘ ਬਾਦਲ ਆ, ਡਿਫਰੈਂਸਸ ਹੋ ਗਏ। ਉਹਦੇ ਤੋਂ ਬਾਅਦ ਮੈਂ ਕਾਂਗਰਸ 'ਚ ਦੋ ਵਾਰੀ, ਦੋਨੇ ਵਾਰੀ ਮੈਨੂੰ ਰਾਦਰ ਕੇ ਫਾਈਨੈਂਸ਼ੀਅਲ ਸਪੋਰਟ ਵੀ ਕੀਤੀ, ਪਾਰਟੀ ਨੇ ਕੀਤੀ ਹੈਗੀ। ਹੁਣ ਪਤਾ ਨਹੀਂ ਮੈਨੂੰ ਕਿਹਦਾ ਕੀ ਤਜਰਬਾ ਹੈਗਾ, ਅੱਜ ਤੱਕ ਮੇਰੇ ਕੋਲ ਕਿਸੇ ਨੇ 1 ਰੁਪਈਆ ਤੱਕ ਨਹੀਂ ਮੰਗਿਆ। ਹੁਣ ਕਿਹਦਾ ਜ਼ਿੰਦਗੀ ਦਾ ਕੀ ਤਜਰਬਾ ਹੈਗਾ, ਮੈਨੂੰ ਉਹਦੇ ਬਾਰੇ ਮੈਂ ਕਮੈਂਟ ਕਰਾਂ, ਮੈਨੂੰ ਨਹੀਂ ਲੱਗਦਾ ਕੋਈ ਉਹ ਚੰਗਾ।
ਪਰ ਬਤੌਰ ਕਹਿੰਦਾ ਐਮਐਲਏ ਲੱਗਦਾ ਨਹੀਂ ਫਿਰ ਕਾਂਗਰਸ ਪਾਰਟੀ ਨੂੰ ਉਸ ਚੀਜ਼ ਦਾ ਡੈਂਟ ਪੈਂਦਾ ਕਿ ਮੈਨੂੰ ਲੱਗਦਾ ਕਿ ਇੱਕ ਹਫ਼ਤਾ ਜਦੋਂ ਕਾਂਗਰਸ ਨੇ ਪੰਜਾਬ ਦੀ ਪੋਲਿਟਿਕਸ ਤੇ ਜਾਂ ਕਾਂਗਰਸ ਨੇ ਆਪਦਾ ਮੰਥਨ ਕਰਨਾ ਸੀਗਾ।
ਦੇਖੋ, ਮਿਸਿਸ ਨਵਜੋਤ ਕੌਰ ਸਿੱਧੂ ਨੇ ਬਾਅਦ ਵਿੱਚ ਇਹਨੂੰ ਰਿਬਟ ਵੀ ਕੀਤਾ ਕਿ ਮੇਰਾ ਇਹ ਮੀਨਿੰਗ ਨਹੀਂ ਸੀਗਾ ਇਲੈਕਸ਼ਨ ਲੜਨ ਲਈ ਕਿਹਾ ਵੀ ਸਾਡੇ ਕੋਲ ਇੰਨੇ ਪੈਸੇ, ਇਲੈਕਸ਼ਨ ਲੜਨ ਲਈ ਨਹੀਂ ਹੈਗੀ। ਮੇਰਾ ਖਿਆਲ ਹੈ ਕਿ ਹੁਣ ਉਹਨਾਂ ਨੇ ਕਿਸ ਭਾਵਨਾ ਨਾਲ ਕੋਟ ਕੀਤਾ ਹੈਗਾ, ਮੈਂ ਉਹਦੇ ਤੇ ਕਮੈਂਟ ਨਹੀਂ ਕਰ ਸਕਦਾ। ਪਰ ਮੈਂ ਜਿਹੜਾ ਪਰਸਨਲ ਤਜਰਬਾ ਹੈਗਾ ਵੀ ਮੈਨੂੰ ਤਾਂ ਫਾਈਨੈਂਸ਼ੀਅਲੀ ਵੀ ਪਾਰਟੀ ਨੇ ਮਦਦ ਕੀਤਾ ਸੀਗਾ। ਸੋ ਇਸ ਕਰਕੇ ਮੈਂ ਹੁਣ ਆਪਾਂ ਬਿਨਾਂ ਕਿਸੇ ਗੱਲੋਂ ਕਿਸੇ ਚੀਜ਼ ਦੀਆਂ, ਹਾਂ, ਕਮੀਆਂ ਪੇਸ਼ੀਆਂ ਹੁੰਦੀਆਂ, ਸਾਰੀਆਂ ਪਾਰਟੀਆਂ 'ਚ ਹੁੰਦੀਆਂ, ਕਿਤੇ ਨਾ ਕਿਤੇ ਪ੍ਰੋਜੈਕਸ਼ਨ ਕਰਨ ਦੇ ਵਿੱਚ ਕਮੀ ਪੇਸ਼ੀ ਹੁੰਦੀ ਆ। ਸੋ ਅਸੀਂ ਹੌਲੀ ਹੌਲੀ ਉਹਨੂੰ ਠੀਕ ਕਰਾਂਗੇ। ਜੇ ਸਾਡੇ 'ਚ ਕੋਈ ਕਮੀਆਂ ਪੇਸ਼ੀਆਂ ਹੈਗੀਆਂ, ਅਲਟੀਮੇਟਲੀ ਰਿਜ਼ਲਟ ਬੈਟਰ ਕਿਵੇਂ ਆਉਣਗੇ? ਜੇ ਅਸੀਂ ਸਾਰੇ ਜਣੇ ਇਕੱਠੇ ਹੋ ਕੇ ਕਮੀਆਂ ਪੇਸ਼ੀਆਂ ਦੂਰ ਕਰਾਂਗੇ।
ਜੀ, ਤਾਂ ਬਹੁਤ ਬਹੁਤ ਧੰਨਵਾਦ ਜੀ।
Thank you ਜੀ, thank you, ਸਤਿ ਸ਼੍ਰੀ ਅਕਾਲ।
ਤਾਂ ਇਹ ਸਨ ਐਮਐਲਏ ਪ੍ਰਗਟ ਸਿੰਘ, ਜਿਨ੍ਹਾਂ ਦੇ ਨਾਲ ਖਾਸ ਤੌਰ ਤੇ ਜਲੰਧਰ ਨੂੰ ਲੈ ਕੇ, ਇਸ ਤੋਂ ਇਲਾਵਾ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਗੱਲਬਾਤ ਕੀਤੀ ਗਈ ਹੈ। ਇਸ ਤੋਂ ਇਲਾਵਾ ਜੋ ਕਾਂਗਰਸ ਤੇ ਉਹਨਾਂ ਨੇ ਬੋਲਦਿਆਂ ਕਿ ਜਲਦ ਹੀ ਕਾਂਗਰਸ ਦੇ ਵਿੱਚ ਸਭ ਕੁਝ ਸੈੱਟ ਹੋਵੇਗਾ ਤੇ ਉਸ ਦਾ ਜਿਹੜਾ ਅਸਰ ਦਿਖਾਈ ਦੇਵੇਗਾ। ਧੰਨਵਾਦ।